ਜੇਕਰ ਤੁਹਾਨੂੰ ਵੀ ਬੈਂਕ ਦੇ ਨਾਮ ਤੇ ਜਾਂ ਫਿਰ ਕਿਸੇ LIC ਦੇ ਨਾਮ ਤੇ ਤੁਹਾਨੂੰ ਕੋਈ ਫੋਨ ਕਾਲ ਆਉਂਦਾ ਹੈ ਅਤੇ ਤੁਹਾਡੇ ਤੋਂ ਕੋਈ ਕੋਡ ਮੰਗਿਆ ਜਾਂਦਾ ਜਾਂ ਫਿਰ ਤੁਹਾਡੇ ਖਾਤੇ ਸੰਬੰਧੀ ਕੋਈ ਜਾਣਕਾਰੀ ਮੰਗੀ ਜਾਂਦੀ ਹੈ ਜਾਂ OTP ਮੰਗਿਆ ਜਾਂਦਾ ਤਾਂ ਕਦੇ ਵੀ ਸ਼ੇਅਰ ਨਾ ਕਰੋ ਦੇਖਿਓ ਕਿਤੇ ਤੁਹਾਡੇ ਨਾਲ ਵੀ ਅਜਿਹਾ ਨਾ ਹੋ ਜਾਵੇ ਜੋ ਸੰਗਰੂਰ ਦੇ ਭਵਾਨੀ ਗੜ੍ਹ ਦੇ ਵਿੱਚ ਇੱਕ ਵਿਧਵਾ ਮਹਿਲਾ ਦੇ ਨਾਲ ਹੋਇਆ ਜੀ ਹਾਂ ਹੈਕਰ ਐਨੇ ਤਕੜੇ ਹੋ ਚੁੱਕੇ ਨੇ ਕਿ ਉਹਨਾਂ ਨੇ ਮਹਿਲਾ ਦੇ ਖਾਤੇ ਦੀ ਐਫਡੀ ਤੜਵਾ ਕੇ ਉਸ ਦੇ ਵਿੱਚੋਂ ਪੈਸੇ ਉਡਾ ਦਿੱਤੇ ਨੇ ਤੇ ਜੀ ਖਬਰ ਪਰਿਵਾਰ ਨੂੰ ਪਤਾ ਵੀ ਨਹੀਂ ਲੱਗੀ ਉਹਨਾਂ ਨੂੰ ਤਾਂ ਇਹ ਸੀ ਕਿ ਬੈਂਕ ਵਾਲਿਆਂ ਨੇ ਉਹਨਾਂ ਦੇ ਪੈਸੇ ਕੱਟ ਲਏ ਤਾਂ ਉਹਨਾਂ ਨੇ ਜਦੋਂ ਬੈਂਕ ਉਸ ਨੰਬਰ ਤੇ ਬੈਕ ਕਾਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਠੀਕ ਹੈ ਤੁਹਾਡੇ ਪੈਸੇ ਵਾਪਿਸ ਪਾ ਦਿੰਨੇ ਆ ਤਾਂ ਰਹਿੰਦੇ ਖੁੰਦੇ ਪੈਸੇ ਵੀ ਹੈਕਰਾਂ ਨੇ ਖਾਤੇ ਚ ਉਡਵਾ ਲਏ ਜਿਸ ਤੋਂ ਬਾਅਦ ਹੁਣ ਇਹ ਪਰਿਵਾਰ ਇਨਸਾਫ ਮੰਗ ਰਿਹਾ ਪ੍ਰਸ਼ਾਸਨ ਨੂੰ ਕਹਿ ਰਿਹਾ ਕਿ ਸਾਡੇ ਜਿਹੜੇ ਲੱਖਾਂ ਰੁਪਏ ਦੀ ਹੈਕਰਾਂ ਦੇ ਵੱਲੋਂ ਠੱਗੀ ਕੀਤੀ ਗਈ ਆ ਸਾਡੇ ਪੈਸੇ ਵਾਪਸ ਦਵਾਈ ਜਾਣ ਕਿਉਂਕਿ ਪਰਿਵਾਰ ਦੇ ਵਿੱਚ ਇਹ ਦੋਨੋਂ ਮਾਮਾ ਧੀਆ ਹੀ ਰਹਿੰਦਿਆਂ ਨੇ ਇਹਦਾ ਪਿਤਾ ਵੀ 2 ਪਈ ਸਾਲ ਪਹਿਲਾਂ ਉਸ ਦਿਮਾਤ ਹੋ ਚੁੱਕੀ ਆ ਆ ਉਸ ਹੁੰਦੇ ਹਾਂ ਹਾਂ ਜੀ ਆਂਟੀ ਕੀ ਨਾਮ ਆ ਤੁਹਾਡਾ ਮੇਰਾ ਨਾਮ ਕਰਮਜੀਤ ਕੌਰ ਹੈ ਬੇਟੇ ਆਂਟੀ ਕੀ ਠੱਗੀ ਹੋਈ ਹੈ ਤੁਹਾਡੇ ਨਾਲ ਮੇਰੇ ਨਾਲ ਬੇਟੇ 6 ਲੱਖ 42000 ਰੁਪਇਆ ਮਤਲਬ ਏ ਮੈਨੂੰ ਤਾਂ ਇਹ ਸ਼ੱਕ ਹੈ ਵੀ ਅਸੀਂ ਅੰਸ਼ੋਰੈਂਸ ਕਰਾਇਆ ᱛੀ ਵੀ ਉਹਦੇ ਨਾਲ ਕੁਝ ਹੋ ਗਿਆ ਪਰ ਹੁਣ ਮੈਨੂੰ ਸਮਝ ਨਹੀਂ ਆਉਂਦਾ ਵੀ ਇਹ ਠੱਗਾਂ ਨੇ ਕਰਿਆ ਕੀ ਹੋਇਆ ਮੈਨੂੰ ਸਮਝ ਨਹੀਂ ਆਈ ਬੇਟੇ ਵੀ ਇਹ ਸਾਰੀ ਮੇਰੀ ਮਿਹਨਤ ਕਰੀ ਕਰਾਈ ਮੇਰੇ ਕੋਲ ਇੰਨੇ ਜੋੜਿਆ ਹੋਇਆ ᱛੀ ਵੀ ਚਲ ਕਬੀਲਦਾਰੀ ਆ ਮੇਰੀ ਬੇਟੀ ਵੀ ਨਿਵਾਨ ਹੈ ਕਿ ਪੈਸੇ ਦੀ ਲੋੜ ਹੁੰਦੀ ਹੈ ਕਿ ਸਾਰਾ ਉੱਡ ਗਿਆ ਠੀਕ ਹੈ ਫੈਮਲੀ ਚ ਕੌਣ-ਕੌਣ ਟੀ ਟੁੱਟੀ ਅਸੀਂ ਦੋਨੇ ਮਾਮਾ ਤੀ ਹਾਂ ਸੋ ਕੋਮਨ ਵਾਲੀ ਤੁਸੀਂ ਤੁਸੀਂ ਕੀ ਕੰਮ ਕਰਦੇ ਹੋ ਮੈਂ ਅੰਗਰਵਾੜੀ ਚ ਵਰਕਰ ਆ ਮੇਟ ਠੀਕ ਹੈ ਸੋ ਬੜੀ ਮਿਹਨਤ ਨਾਲ ਪੈਸੇ ਜੁੜੇ ਉਹਨੂੰ ਹਾਂਜੀ ਹਾਂ ਕਿਹੜਾ ਜੁੜਦਾ ਬਟੇ ਉਹ ਤਾਂ ਪੁਰਾਣੇ ਜ਼ਮਾਨਿਆਂ ਦੇ ਜੁੜੇ ਹੋਏ ਤੇ ਠੀਕ ਹੈ ਪਹਿਲਾਂ ਦੇ ਸੋ ਇਸ ਇਸ ਸੰਬੰਧੀ ਤੁਸੀਂ ਕੰਪਲੀਟ ਵਗੈਰਾ ਦਰਜ ਕਰਾਈ ਹੈ ਸਰ ਹਾਂਜੀ ਹਾਂ ਠੀਕ ਹੈ ਸੋ ਕੀ ਕਹਿੰਦੇ ਕਿ ਕੀ ਕਾਰਵਾਈ ਆਰੰਭ ਵਿੱਚ ਲੈਂਦੀ ਹਾਂ ਹਾਂਜੀ ਹਾਂ ਉਹਨਾਂ ਨੇ ਆਪਣੇ ਐਸਐਸਪੀ ਸਾਹਿਬ ਨੇ ਪਹਿਲਾਂ ਅਪਲੀਕੇਸ਼ਨ ਆਪਾਂ ਉਹਨਾਂ ਨੂੰ ਦਿੱਤੀ ਸੀ ਕਿ ਫਿਰ ਉਹਨਾਂ ਨੇ ਪਿੱਛੇ ਆ ਕੇ ਉਹਨਾਂ ਨੂੰ ਸਾਈਬਰ ਸੰਦਰਨ ਸੈੱਲ ਵਾਲਿਆਂ ਨੂੰ ਜੀ ਦਿੱਤੀ ਹੈ ਬਟੇ ਉੱਥੇ ਚੱਲ ਰਹੀ ਹੈ ਗੱਲਬਾਤ ਠੀਕ ਹੈ ਮੰਗ ਕਰਦੇ ਹਾਂ ਵੀ ਤੁਹਾਡੇ ਜਿਹੜੇ ਹਾਂਜੀ ਹਾਂ ਮੈਂ ਕਹਿੰਦੀ ਆ ਮੇਰੇ ਪੈਸੇ ਵਾਪਸ ਆਉਣੇ ਚਾਹੀਦੇ ਨੇ ਹਾਂਜੀ ਕੀ ਨਾਮ ਦਿੱਤਾ ਦੀਪਿੰਦਰ ਕੌਰ ਦੀਪਿੰਦਰ ਜੀ ਕੀ ਗੱਲਬਾਤ ਹੋਈ ਏ ਤੁਹਾਡੀ ਮੰਮੀ ਨਾਲ ਕਿਵੇਂ ਠੱਗੀ ਲੱਗੀ 31 ਜੁਲਾਈ ਨੂੰ ਮਤਲਬ ਕਾਲ ਆਈ ਸੀ ਲਾਈਫ ਇੰਸ਼ੋਰੈਂਸ ਆੜੰਦੀ ਤੇ ਉਹਨਾਂ ਨੇ ਕਾਲ ਮੈਂ ਚੱਕੀ ਸੀ ਤੇ ਉਹਨਾਂ ਨੇ ਇਹ ਕਿਹਾ ਸੀ ਤੁਹਾਡੀ ਮਤਲਬ ਪੇਮੈਂਟ ਡਿਊ ਹੈ ਕਿਉਂ ਪੇ ਕਰ ਦੋ ਤੇ ਅਸੀਂ ਕਿਹਾ ਨਹੀਂ ਕਰਵਾਉਣੀ ਹੈਗੀ ਫਿਰ ਆਟੋਮੈਟਿਕ ਪੇਮੈਂਟ ਕੱਟੇਗੀ 4901 ਰੁਪਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਹੀ ਪੁੱਛਿਆ ਸੀ ਉਸ ਤੋਂ ਬਾਅਦ ਫਿਰ ਫੋਨ ਆਇਆ ਸੀ ਤੇ ਆਇਨ ਕਹਾਈ ਕਿ ਤੁਹਾਡੇ ਅਸੀਂ ਕਿਹਾ ਨਹੀਂ ਕਰਵਾਉਣੀ ਸੀ ਤੁਸੀਂ ਪੇਮੈਂਟ ਕਿਉਂ ਕੱਟੀ ਹੈਗੀ ਆ ਤੇ ਫਿਰ ਅਸੀਂ ਕਿਹਾ ਰਿਫੰਡ ਕਰਵਾਉਣਾ ਤੇ ਫਿਰ ਉਹ ਕਹਿੰਦੇ ਆਪ ਦਾ ਕਾਰਡ ਨੰਬਰ ਦੇ ਦਿਓ ਤੇ ਰਿਫੰਡ ਹੋ ਜੂਗੀ ਮੈਂ ਕਾਰਡ ਨੰਬਰ ਦਿੱਤਾ ਸੀ ਉੱਪਰ ਵਾਲਾ ਤੇ ਉਹ ਆਪਣੇ ਆਪ ਫਿਰ ਉਸ ਤੋਂ ਬਾਅਦ ਪੈਸੇ ਕੱਟੇ ਗਏ ਪਹਿਲਾ ਕੱਟਿਆ 82000 ਫਿਰ ਉਸ ਤੋਂ ਬਾਅਦ 10000 ਕੱਟਿਆ ਫਿਰ 50000 ਕੱਟਿਆ ਗਿਆ। ਕੁੱਲ ਕਿੰਨਾ ਆਪਾਂ ਕਹੀਏ ਨੁਕਸਾਨ ਹੋ ਗਿਆ? 31 ਜੁਲਾਈ ਨੂੰ 142000 ਕੱਟਿਆ ਗਿਆ। ਫਿਰ ਉਸ ਤੋਂ ਬਾਅਦ ਉਹਦੀ ਮੈਂ ਬੈਂਕ ਅਰੇ ਨੂੰ ਮੈਮ ਨੂੰ ਫੋਨ ਕਰਿਆ ਤੇ ਉਹ ਕਹਿੰਦੇ ਉਹ ਮਤਲਬ ਐਫ ਡੀ ਕਰ ਦੋ। ਮੈਨੇ ਉਹ ਨੈਟ ਬੈਂਕਿੰਗ ਅਸੀਂ ਯੂਜ਼ ਕਰਦੇ ਆ ਫੋਨ ਤੇ ਤੇ ਅਸੀਂ ਐਫ ਡੀ ਕਰੀ 1.7 ਲੱਖ ਦੀ 11000 ਦੀ ਤੇ ਫਿਰ ਅਗਲੇ ਦਿਨ ਅਸੀਂ 1 ਅਗਸਤ ਨੂੰ ਅਸੀਂ ਬੈਂਕ 'ਚ ਗਏ ਸੀ ਬੈਂਕ 'ਚ ਗਏ ਤੇ ਉਹਨਾਂ ਨੇ ਕਿਹਾ ਥੋੜੀ ਐਫ ਡੀ ਸੇਫ ਹੈ ਨਹੀਂ ਹੁਣ ਜਾਂਦੇ ਹੈਗੇ ਪੈਸੇ ਤੇ ਫਿਰ ਅਸੀਂ ਸੰਗੂਰ ਵੀ ਐਪਲੀਕੇਸ਼ਨ ਦੇ ਕੇ ਆਏ ਆ ਐਸਐਸਪੀ ਸਾਹਿਬ ਨੂੰ ਤੇ ਫਿਰ ਰਾਤ ਨੂੰ ਉਸੇ 1 ਅਗਸਤ ਨੂੰ ਰਾਤ ਨੂੰ ਫੇਰ ਐਫੀ ਟੁੱਟ ਗਈ 8:15 ਮਿੰਟ ਤੇ ਫੀਡੀ ਲਈ ਪੈਸੇ ਵੀ ਸਾਰੇ ਹੈਕਰਾਂ ਵੱਲੋਂ ਹੈਕ ਕਰ ਲਏ। ਹਾਂਜੀ 7 ਲੱਖ ਸੀ ਉਹ ਚੋਂ 5 ਲੱਖ ਕਢਵਾਏ ਗਏ। ਠੀਕ ਹੈ। ਕੁੱਲ 6 ਲੱਖ 42000 ਕੱਟਿਆ ਗਿਆ। ਅੱਛਾ ਜੀ। ਹਾਂਜੀ। ਸੋ ਕਿਵੇਂ ਦੇਖਦੇ ਹਾਂ ਜਿਵੇਂ ਆਪਾਂ ਕਹਿੰਦੇ ਵੀ ਐਫ ਡੀ ਕਰਨ ਤੋਂ ਬਾਅਦ ਤਾਂ ਜਿਹੜੇ ਪੈਸੇ ਹੈਗੇ ਨੇ ਸੇਫ ਹੁੰਦੇ ਰਹਿਣੇ ਚਾਹੀਦੇ। ਫਿਰ ਵੀ ਹੈਕਰਾਂ ਵੱਲੋਂ ਪੈਸੇ ਕਢਾਏ ਗਏ। ਇਹ ਪਤਾ ਨਹੀਂ ਕਿਵੇਂ ਕਢਵਾਏ ਗਏ। ਉਸਦਾ ਐਫ ਡੀ ਕਰਵਾਈ ਸੀ। ਉਹਦੇ ਵਿੱਚੋਂ ਐਫ ਡੀ ਚੋਂ ਕਢਵਾਏ ਗਏ। ਤਾਂ ਬੈਂਕਾਂ ਲੈਂਦਾ ਕੀ ਕਹਿਣਾ ਸੀ ਜਦੋਂ ਤੁਸੀਂ ਬੈਂਕਰ ਨੇ ਕਿਹਾ ਸੀ ਥੋੜੀ ਐਫ ਡੀ ਸੇਫ ਹੈ। ਠੀਕ ਹੈ। ਹਾਂਜੀ। ਜੋ ਤਸੀਹ ਪ੍ਰਸ਼ਾਸਨਿਕ ਕਾਰਵਾਈ ਦੀ ਹਾਂਜੀ ਹਾਂ ਅਸੀਂ ਸੰਗਰੂਰ ਗਏ ਸੀ ਐਪਲੀਕੇਸ਼ਨ ਦਿੱਤੀ ਜੈਸਸੀ ਸਾਪ ਨਾਲ ਮਿਲੇ ਸੀ ਤੇ ਉਹ ਕਹਿੰਦੇ ਸਾਈਬਰ ਕ੍ਰਾਈਮ ਨੂੰ ਉਹਨਾਂ ਨੇ ਫੋਨ ਕਰਤਾ ਸੀ ਹੁਣੇ ਕੰਪਲੇਂਟ ਕੀਤੀ ਕੋਈ ਖਾਲੇ ਤੱਕ ਕਾਰਵਾਈ ਹੋਈ ਹੈ ਇਸ ਚੀਤੇ ਨਹੀਂ ਹਾਲ ਤੱਕ ਤਾਂ ਨਹੀਂ ਹੋਈ ਨਹੀਂ ਹੋਸੀ ਗਈ ਵੀ ਨਹੀਂ ਕੀ ਮਕਰ ਕਿ ਸਾਰੇ ਪੈਸੇ ਸਾਰੇ ਵਾਪਸ ਮਿਲ ਜਾਣ ਦੇਖਿਆ ਜਨਤਾ ਹੈਕਰ ਬਹੁਤ ਜ਼ਿਆਦਾ ਜਿਹੜੇ ਕਿ ਤੇਜ਼ ਹੋ ਚੁੱਕੇ ਨੇ ਤਾਂ ਕਿਸੇ ਨੂੰ ਵੀ ਆਪਣੇ ਬੈਂਕ ਦਾ ਕੋਈ ਵੀ ਡਾਟਾ ਸ਼ੇਅਰ ਨਾ ਕਰਿਓ ਬਿਊਰੋ ਰਿਪੋਰਟ ਹਰਪ ਪੰਜਾਬ ਟੀਵੀ